ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਨੌਸਰਬਾਜ਼ ਘੁੰਮਦੇ ਨੇ ਅਤੇ ਉਹ ਵੱਖ-ਵੱਖ ਤਰ੍ਹਾਂ ਦੇ ਬਹਿਰੂਪੀਏ ਬਣ ਕੇ ਕਦੇ ਬਾਬੇ ਦਾ ਰੂਪ ਧਾਰਦੇ ਨੇ, ਕਦੇ ਕਿਸੇ ਸਾਧੂ ਦਾ ਰੂਪ ਧਾਰਦੇ ਨੇ ਤੇ ਕਈ ਵਾਰ ਇਹ ਜਿਹੇ ਲੋਕ ਠੱਗ ਬਣ ਕੇ ਲੋਕਾਂ ਦੇ ਨਾਲ ਠੱਗੀ ਵੀ ਕਰਦੇ ਨੇ। ਅਜਿਹਾ ਹੀ ਇੱਕ ਮਾਮਲਾ ਖਰੜ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਬਜ਼ੁਰਗ ਦੰਪਤੀ ਦੇ ਨਾਲ ਪੈਂਤੀ ਹਜ਼ਾਰ ਰੁਪਏ ਦੇ ਕਰੀਬ ਦੀ ਨਕਦੀ ਦੀ ਲੁੱਟ ਅਤੇ ਨਾਲ ਹੀ ਉਸਨੇ ਜੋ ਮਹਿਲਾ ਨੇ ਕੰਨ ਦੇ ਵਿੱਚ ਬਾਲੀਆਂ ਪਾਈਆਂ ਹੋਈਆਂ ਸੀ, ਉਸਦੀ ਲੁੱਟ ਹੋਈ ਹੈ ਤੇ ਉਸ ਨੂੰ ਠੱਗ ਲਿੱਤਾ ਗਿਆ ਹੈ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਵਿਸਤਾਰ ਪੂਰਵਕ ਦੱਸਦੇ ਹਾਂ। ਇੱਕ ਵਾਹਨ ਤੇ ਪਤੀ ਤੇ ਪਤਨੀ ਜਾ ਰਹੇ ਸਨ ਅਤੇ ਪਿੱਛੇ ਤੋਂ ਇੱਕ ਵਿਅਕਤੀ ਆਉਂਦਾ ਹੈ ਤੇ ਉਹ ਵੀ ਐਕਟਿਵਾ ਤੇ ਹੁੰਦਾ ਹੈ ਅਤੇ ਉਹਨਾਂ ਨੂੰ ਰੋਕਦਾ ਹੈ। ਰੋਕਣ ਤੋਂ ਬਾਅਦ ਉਹ ਗੱਲ ਕਰਦਾ ਹੈ ਕਿ ਇਹ ਬਾਬਾ ਏ, ਇਹ ਬਹੁਤ ਪਹੁੰਚਿਆ ਹੋਇਆ ਬਾਬਾ ਹੈ, ਇਸ ਦੇ ਕੋਲ ਕਾਫੀ ਸ਼ਕਤੀਆਂ ਹਨ ਅਤੇ ਇਹ ਹਰ ਇੱਕ ਵਿਗੜਿਆ ਹੋਇਆ ਕੰਮ ਸਹੀ ਕਰ ਦਿੰਦਾ ਹੈ। ਤੇ ਦੰਪਤੀ ਨੂੰ ਗੱਲਾਂ ਦੇ ਵਿੱਚ ਉਲਝਾ ਲਿੱਤਾ ਜਾਂਦਾ ਹੈ ਤੇ ਗੱਲਾਂ 'ਚ ਉਲਝਾਉਣ ਤੋਂ ਬਾਅਦ ਉਸ ਦੇ ਨਾਲ ਠੱਗੀ ਦੀ ਕਹਾਣੀ ਸ਼ੁਰੂ ਹੁੰਦੀ ਹੈ। ਪਹਿਲਾਂ ਉਸ ਨੂੰ ਦਸ ਰੁਪਏ ਦਾ ਨੋਟ ਤੀਹ ਰੁਪਏ ਬਣਾ ਕੇ ਦਿਖਾ ਦਿੱਤੇ ਜਾਂਦੇ ਨੇ ਤੇ ਫਿਰ ਉਸ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਤੁਹਾਡੀ ਜੇਬ 'ਚ ਪੈਸੇ ਹਨ ਤਾਂ ਇਸ ਰੁਮਾਲ ਦੇ ਵਿੱਚ ਰੱਖ ਦਿਓ ਅਤੇ ਇਹ ਰੁਮਾਲ ਦੇ ਵਿੱਚ ਜਦੋਂ ਤੁਸੀਂ ਪੈਸੇ ਰੱਖੋਗੇ ਤੇ ਜੇ ਜਿੰਨੇ ਪੈਸੇ ਰੱਖੋਗੇ, ਇਹ ਪੈਸੇ ਤਿੰਨ ਗੁਣਾ ਹੋ ਜਾਣਗੇ। ਇਸ ਤੋਂ ਬਾਅਦ ਬਜ਼ੁਰਗ ਦੰਪਤੀ ਗੱਲਾਂ ਦੇ ਵਿੱਚ ਆ ਜਾਂਦਾ ਹੈ ਤੇ ਲੁੱਟ ਦੀ ਕਹਾਣੀ ਜੋ ਇੱਕ ਨਾਟਕ ਦੇ ਰੂਪ ਦੇ ਵਿੱਚ ਬਣਾਈ ਹੁੰਦੀ ਹੈ, ਉਹ ਕਿਤੇ ਨਾ ਕਿਤੇ ਠੱਗਾ ਠੱਗ ਉਸ ਤੇ ਭਾਰੀ ਪੈਂਦੇ ਹੋਏ ਦਿਖਾਈ ਦਿੰਦੇ ਨੇ ਅਤੇ ਪੈਂਤੀ ਹਜ਼ਾਰ ਰੁਪਏ ਦੇ ਕਰੀਬ ਰਾਸ਼ੀ ਉਹ ਰੁਮਾਲ ਦੇ ਵਿੱਚ ਰੱਖ ਲੈਂਦੇ ਨੇ। ਤੇ ਫਿਰ ਜੋ ਠੱਗ ਹੈ, ਉਹ ਕਹਿੰਦੇ ਨੇ ਕਿ ਜੇਕਰ ਇਸ ਦੇ ਨਾਲ ਕੁਝ ਸੋਨੇ ਦਾ ਸਮਾਨ ਰੱਖ ਦਿੱਤਾ ਜਾਵੇ ਤਾਂ ਪੈਸੇ ਹੋਰ ਵੀ ਜ਼ਿਆਦਾ ਵੱਧ ਜਾਣਗੇ। ਤੇ ਮਹਿਲਾ ਦੀ ਕੰਨ ਦੇ ਵਿੱਚ ਪਾਈ ਹੋਈ ਬਾਲੀ ਜੋ ਕਿ ਨਹੀਂ ਖੁੱਲਦੀ, ਤਾਂ ਠੱਗ ਉਸ ਬਾਲੀ ਨੂੰ ਖੋਲ ਕੇ ਉਸ ਰੁਮਾਲ ਦੇ ਵਿੱਚ ਰੱਖ ਦਿੰਦੇ ਨੇ। ਰੁਮਾਲ ਦੇ ਵਿੱਚ ਰੱਖਣ ਤੋਂ ਬਾਅਦ ਠੱਗ ਕਹਿੰਦਾ ਹੈ ਕਿ ਇਸ ਪੈਸੇ ਨੂੰ, ਇਸ ਰੁਮਾਲ ਨੂੰ ਤੁਸੀਂ ਆਪਣੇ ਘਰ ਜਾ ਕੇ ਖੋਲਿਓ ਤੇ ਫਿਰ ਦੇਖਿਓ ਤੁਹਾਡੇ ਨਾਲ ਕੀ ਹੋਵੇਗਾ। ਪੂਰਾ ਮਾਮਲਾ ਤੁਹਾਨੂੰ ਅਸੀਂ ਦੱਸ ਦਿੱਤਾ ਹੈ ਤੇ ਤੁਸੀਂ ਵੀ ਜਾਣਦੇ ਹੋ ਕਿ ਆਖਰ ਜਦੋਂ ਘਰ ਦੇ ਵਿੱਚ ਜਾ ਕੇ ਖੋਲਿਆ ਹੋਣਾ ਤਾਂ ਕੀ ਹੋਇਆ ਹੋਣਾ। ਤਾਂ ਕੁਝ ਹੀ ਦੇਰ ਬਾਅਦ ਜਦੋਂ ਬਾਬਾ ਉੱਥੋਂ ਚਲੇ ਜਾਂਦਾ ਹੈ ਤੇ ਜਦੋਂ ਰੁਮਾਲ ਖੋਲ ਕੇ ਦੇਖੇ ਦੇਖਿਆ ਜਾਂਦਾ ਹੈ ਤਾਂ ਉਸ ਦੇ ਵਿੱਚੋਂ ਪੱਤੇ ਦਿਖਾਈ ਦਿੰਦੇ ਨੇ ਅਤੇ ਸਾਰਾ ਕੁਝ ਉਹਨਾਂ ਦੇ ਸਾਹਮਣੇ ਆ ਜਾਂਦਾ ਹੈ ਕਿ ਉਹਨਾਂ ਦੇ ਨਾਲ ਠੱਗੀ ਹੋਈ ਹੈ। ਤੇ ਪੂਰਾ ਮਾਮਲਾ ਫਿਰ ਖਰੜ ਸਿਟੀ ਥਾਣੇ ਦੇ ਵਿੱਚ ਪੁੱਜਦਾ ਹੈ ਅਤੇ ਇਸ ਦੀ ਸ਼ਿਕਾਇਤ ਦਿੱਤੀ ਜਾਂਦੀ ਹੈ ਤੇ ਪੁਲਿਸ ਬਾਰ-ਬਾਰ ਇਹੀ ਲੋਕਾਂ ਨੂੰ ਅਪੀਲ ਵੀ ਕਰਦੀ ਹੈ ਕਿ ਇਸ ਤਰ੍ਹਾਂ ਦੇ ਬਹਿਰੂਪੀਆਂ ਤੋਂ ਬਚਿਆ ਜਾ ਸਕੇ। ਅਤੇ ਹੁਣ ਪੁਲਿਸ ਵੱਲੋਂ ਜੋ ਤੁਹਾਨੂੰ ਅਸੀਂ ਸੀਸੀਟੀਵੀ ਦਿਖਾ ਰਹੇ ਹਾਂ, ਉਹ ਇਸੀ ਠੱਗੀ ਦੀ ਅ, ਵੀਡੀਓ ਹੈ ਤੇ ਪੁਲਿਸ ਵੱਲੋਂ ਵੀ ਪੂਰੀ ਹੁਣ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਆਰੋਪੀਆਂ ਨੂੰ ਫੜਨ ਦਾ ਦਾਅਵਾ ਵੀ ਕੀਤਾ ਜਾਂਦਾ ਹੈ। ਬਾਰ-ਬਾਰ ਸੋਸ਼ਲ ਮੀਡੀਆ ਤੇ ਅਜਿਹੀਆਂ ਠੱਗੀਆਂ ਹੁੰਦੀਆਂ ਕਿਉਂਕਿ ਤੁਸੀਂ ਲੋਕ ਅਵੇਅਰ ਨਹੀਂ ਹੁੰਦੇ। ਜੋ ਲੋਕ ਅਵੇਅਰ ਹੁੰਦੇ ਨੇ, ਉਹ ਅਜਿਹੇ ਬਹਿਰੂਪੀਆਂ ਦੇ ਕੋਲ ਨਹੀਂ ਫਸਦੇ। ਤੇ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਅਜਿਹੇ ਬਹਿਰੂਪੀਏ ਠੱਗ ਅਕਸਰ ਤੁਹਾਨੂੰ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ, ਜਿੱਥੇ ਦੁਕਾਨਾਂ ਤੇ ਮਹਿਲਾਵਾਂ ਇਕੱਲੀਆਂ ਹੁੰਦੀਆਂ ਹਨ, ਬਜ਼ੁਰਗ ਇਕੱਲੇ ਹੁੰਦੇ ਹਨ, ਉੱਥੇ ਵਿਖਾਈ ਦਿੰਦੇ ਨੇ। ਤੇ ਜ਼ਰੂਰ ਅਜਿਹੀ ਠੱਗੀ ਤੋਂ ਬਚਣ ਦੇ ਲਈ ਤੁਸੀਂ ਵੀ ਉਪਰਾਲੇ ਕਰ ਸਕਦੇ ਹੋ ਤੇ ਅਜਿਹੇ ਬੰਦਿਆਂ ਦੀ ਗੱਲਾਂ ਵਿੱਚ ਬਿਲਕੁਲ ਨਾ ਆਇਆ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਹੁਣ ਪੁਲਿਸ ਵੱਲੋਂ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦੀ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ।